ਹੁੱਕ ਦਿਖਾਓ ਜੀ ਕੈਮਰੇ ਜ਼ਰੂਰ। ਇਹ ਹੁੱਕ ਵੀ ਕੰਪਨੀ ਵੱਲੋਂ ਲੱਗੀ ਆਉਂਦੀ ਆ ਦੂਸਰੇ ਬੰਪਰ ਦੇ ਨਾਲ ਵੇਖੋ ਪੂਰੀ, ਐ ਨਹੀਂ ਵੀ ਸਿੱਧੀ ਮਾੜੀ ਮੋਟੀ ਜਿਹੀ ਕਢਾਈ, ਪੂਰੇ ਨਟ ਲਾ ਕੇ ਦਿੱਤੇ ਗਏ ਆ।
ਬੰਪਰ ਦੇ ਨਾਲ। ਠੀਕ ਆ ਬਾਈ ਜੀ, ਠੀਕ ਹੈ ਜੀ।
ਤੇ ਉਹ ਵੀ LED ਆ ਤੁਹਾਨੂੰ।
LED ਆ, ਠੀਕ ਹੈ ਜੀ।
LED ਆ, ਹਾਂਜੀ।
ਠੀਕ ਹੈ ਜੀ।
ਔਰ ਮੂਹਰਲਾ ਜਿਹੜਾ ਹਿੱਸਾ ਇਹਦਾ ਜੀ, ਇਹ ਵੀ ਖੁੱਲਦਾ ਜੀ।
ਜੀ, ਖੁੱਲਦਾ ਹੈ, ਓਪਨ ਹੀ
ਹਾਂ, ਗਾਂਹ ਪਿਛਾਂਹ ਆਪਾਂ ਇਹਦਾ ਟਰੈਕ ਚੇਂਜ।
ਦੋਸਤੋ, ਸ਼ਹਿਰ ਮੋਗਾ ਦੇ ਵਿੱਚ ਖੜੇ ਆ, ਫਾਰਮ ਟਰੈਕ ਵਾਲਿਆਂ ਦੀ ਏਜੰਸੀ ਦੇ ਵਿੱਚ ਖੜੇ। ਜਿਹੜਾ Farmtrac 6055 tractor ਆਇਆ ਨਾ, ਆਪਾਂ ਬਾਈ ਤੋਂ ਜਾਣਦੇ ਆ ਵੀ ਕਿਹੜੇ ਕਿਹੜੇ ਫੀਚਰ ਉਹ ਚ ਨਵੇਂ ਆਏ। ਹਾਂਜੀ ਬਾਈ, ਕੀ ਹਾਲ ਆ ਜੀ?
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ ਦੇ ਪੇਜ ਨਾਲ ਜੋ ਜੁੜੇ ਆ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ
ਅੱਜ ਬਾਈ ਜੀ ਆਪਣੇ ਕੋਲੇ ਮੋਗੇ ਪਹੁੰਚੇ ਆ, ਇਹਨਾਂ ਨੂੰ ਆਪਾਂ ਆਪਣੇ ਜੋ Farmtrac 6055 CRDI ਆਉਂਦਾ ਉਹਦੇ ਬਾਰੇ ਦੱਸਾਂਗੇ ਜੀ।
ਜੀ। ਜੀ। ਹਾਂਜੀ
ਸਭ ਤੋਂ ਪਹਿਲਾਂ ਜੀ ਜੋ ਇਹਨੂੰ ਇਹ ਬੰਪਰ ਆਉਂਦਾ, ਇਹ ਕੰਪਨੀ ਵੱਲੋਂ ਲੱਗਿਆ ਆਉਂਦਾ।
ਜੀ, ਠੀਕ ਆ ਬਾਈ ਜੀ।
ਹਾਂਜੀ, 80 ਤੋਂ 85 ਕਿਲੋ ਇਹਦਾ weight ਆ।
ਠੀਕ ਹੈ ਜੀ।
ਜਦ ਕਿ ਦੂਜੀਆਂ ਕੰਪਨੀਆਂ ਕੀ ਆ ਜੀ, ਉਹਦੇ ਵਿੱਚ ਵੀ ਉਹ ਨਾ ਟਰੈਕਟਰ ਆਪਣਾ ਅਲੱਗ ਤੋਂ ਬੰਪਰ ਲਾ ਕੇ ਦਿੰਦੀਆਂ ਟਰੈਕਟਰ ਨੂੰ।
ਠੀਕ ਆ ਬਾਈ ਜੀ।
ਹਾਂ, ਉਹ ਬਾ 35-40 ਕਿਲੋ ਦਾ ਲਾ ਦਿੰਦੀਆਂ। ਇੱਕ ਇਹ ਹੁੱਕ ਦਿਖਾਓ ਜੀ ਕੈਮਰੇ ਜ਼ਰੂਰ। ਇਹ ਹੁੱਕ ਵੀ ਕੰਪਨੀ ਵੱਲੋਂ ਲੱਗੀ ਆਉਂਦੀ ਆ ਦੂਸਰੇ ਬੰਪਰ ਦੇ ਨਾਲ ਵੇਖੋ ਪੂਰੀ, ਐ ਨਹੀਂ ਵੀ ਸਿੱਧੀ ਮਾੜੀ ਮੋਟੀ ਜਿਹੀ ਕਢਾਈ, ਪੂਰੇ ਨਟ ਲਾ ਕੇ ਦਿੱਤੇ ਗਏ ਆ।
ਬੰਪਰ ਦੇ ਨਾਲ। ਠੀਕ ਆ ਬਾਈ ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੀ ਜੋ ਆਪਣੇ ਇਹ ਫਾਰਮ ਟਰੈਕ ਦੀ ਲੁੱਕ ਆ ਰਹੀ ਆ, ਇਹ ਤੁਸੀਂ ਸ਼ੁਰੂ ਤੋਂ ਹੀ ਵੇਖ ਰਹੇ ਹੋ ਵੀ ਬਹੁਤ ਪਸੰਦ ਕੀਤੀ ਗਈ ਆ, ਬਹੁਤ ਵਧੀਆ ਲੁੱਕ ਆ।
ਜੀ, ਜੀ, ਜੀ।
ਇਸ ਟਾਈਮ ਆਪਾਂ Farmtrac 6055 ਪਾਵਰ ਮੈਕਸ ਦੀ ਵੀਡੀਓ ਬਣਾ ਰਹੇ ਹਾਂ CRD ਦੇ ਵਿੱਚ।
ਠੀਕ ਆ ਬਾਈ ਜੀ।
ਜਿਹੜੀਆਂ ਨੇ ਫਰੰਟ ਲਾਈਟਾਂ ਜੀ, ਇਹ ਵੀ LED ਆ ਤੁਹਾਨੂੰ।
ਜੀ, LED ਆ, ਠੀਕ ਹੈ ਜੀ।
LED ਆ, ਹਾਂਜੀ।
ਠੀਕ ਹੈ ਜੀ।
ਔਰ ਮੂਹਰਲਾ ਜਿਹੜਾ ਹਿੱਸਾ ਇਹਦਾ ਜੀ, ਇਹ ਵੀ ਖੁੱਲਦਾ ਜੀ।
ਜੀ, ਖੁੱਲਦਾ ਹੈ, ਓਪਨ ਹੀ
ਹਾਂ, ਗਾਂਹ ਪਿਛਾਂਹ ਆਪਾਂ ਇਹਦਾ ਟਰੈਕ ਚੇਂਜ ਕਰ ਸਕਦੇ ਹਾਂ।
ਕਰ ਸਕਦੇ ਆ। ਠੀਕ ਆ।
ਹਾਂਜੀ, ਉਸ ਤੋਂ ਬਾਅਦ ਜੀ ਜਿਹੜਾ ਇਹਦਾ ਜੈਕ ਆ, ਇਹ ਵੀ ਆਪਣਾ ਡਬਲ ਆ ਜੀ। ਆਮ ਕਈ ਕਈ ਸਿੰਗਲ ਆਉਂਦੇ ਆ।
ਠੀਕ ਹੈ ਜੀ। ਇਹ ਡਬਲ ਜੈਕ ਆ।
ਹਾਂ, ਫਰੰਟ ਲਾਈਟਾਂ LED ਤੁਹਾਨੂੰ ਇਕੱਲੇ ਫਾਰਮ ਟਰੈਕ ਦੇ ਵਿੱਚ ਹੀ ਮਿਲਣਗੀਆਂ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਜੀ ਜਿਹੜਾ ਆਪਣੇ ਇੰਜਣ ਦੀ ਖਾਸੀਅਤ ਆ, ਉਹ ਇਹ ਹੈ ਵੀ ਦੂਜੇ ਟਰੈਕਟਰਾਂ ਦੀ ਸਰਵਿਸ 300-350 ਘੰਟੇ ਬਾਅਦ ਹੁੰਦੀ ਆ, ਫਾਰਮ ਟਰੈਕ ਤੇ ਤੁਹਾਨੂੰ 500 ਘੰਟੇ ਬਾਅਦ ਆਪਾਂ ਸਰਵਿਸ ਕਰਾਉਣੀ ਆ।
ਜੀ, 500 ਘੰਟੇ ਦਾ ਲੋੜ ਨਹੀਂ।
ਲੋੜ ਨਹੀਂ ਜੀ, 500 ਘੰਟੇ ਤੇ ਸਰਵਿਸ ਕਰਾਉਣੀ ਹੈ ਬਾਈ ਜੀ।
ਠੀਕ ਆ
ਹਾਂ, ਉਸ ਤੋਂ ਬਾਅਦ ਆਪਣੇ ਪੈਰਾਂ ਨੂੰ ਸੇਕ ਨਾ ਜਾਵੇ, ਹੀਟ ਗਾਰਡ ਦਿੱਤੇ ਗਏ ਨੇ।
ਜੀ।
ਠੀਕ ਹੈ ਜੀ।
ਇਹ ਬਹੁਤ ਵਧੀਆ ਚੀਜ਼ ਆ।
ਹਾਂ, ਉਸ ਤੋਂ ਬਾਅਦ ਬਾਈ ਆਪਣਾ ਪਲੇਟਫਾਰਮ ਵਧੀਆ ਖੁੱਲਾ ਡੋਲਾ ਪਲੇਟਫਾਰਮ ਆ।
ਹਾਂਜੀ,
ਔਰ ਟਰੈਕਟਰ ਦੇ ਵਿੱਚ ਤਿੰਨ ਮੋਡ ਨੇ।
ਠੀਕ ਆ ਬਾਈ।
ਠੀਕ ਹੈ ਜੀ, ਉੱਪਰ ਬਟਨ ਵੀ ਲੱਗਿਆ ਹੋਇਆ।
ਠੀਕ ਹੈ ਜੀ।
ਹਾਂ, ਇਹ ਵਾਲਾ ਬਟਨ ਉੱਪਰ ਹੈ ਜੀ।
ਠੀਕ ਹੈ ਜੀ।
ਤਿੰਨ ਮੋਡ ਨੇ ਟਰੈਕਟਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ, 45, 55, 60। ਠੀਕ ਹੈ ਜੀ।
ਠੀਕ ਆ ਬਾਈ।
ਔਰ ਗੇਅਰ ਬਾਕਸ ਵੀ ਲੱਗਿਆ ਹੋਇਆ ਜੀ ਇਹਨੂੰ T20, 16 gear ਗਾਂਹ ਨੂੰ ਆ, 4 ਗੇਅਰ ਬੈਕ ਨੇ।
ਠੀਕ ਆ। ਠੀਕ ਆ ਬਾਈ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਮਗਰਾੜਾਂ ਤੇ ਹੈ ਜੀ, ਇਹ ਵੀ ਆਪਣੇ LED ਲਾਈਟ ਆ।
ਹਾਂਜੀ, LED ਆ।
ਹਾਂਜੀ, ਠੀਕ ਹੈ ਜੀ।
ਠੀਕ ਆ ਬਾਈ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਪਿਛਲਾ ਹਿੱਸਾ ਇਹਦਾ, ਉਹ EPI ਆ।
ਠੀਕ ਆ ਬਾਈ।
ਠੀਕ ਆ, ਹੈਵੀ ਹਿੱਸਾ ਪੂਰਾ, ਠੀਕ ਹੈ।
ਠੀਕ ਆ।
ਇਹਦੀ ਕੋਈ ਆਵਾਜ਼ ਨਹੀਂ, ਇੰਡਕਸ਼ਨ ਵਾਂਗੂ ਇਹਦੀ ਆਵਾਜ਼ ਨਹੀਂ ਹੁੰਦੀ ਪੀਆਈ ਦੀ, ਕੋਈ ਇਹਦੀ ਆਵਾਜ਼ ਨਹੀਂ, ਠੀਕ ਹੈ ਜੀ, ਬਿਲਕੁਲ ਸਾਇਲੈਂਟ ਚੱਲੂਗਾ।
ਠੀਕ ਆ ਬਾਈ।
ਇਹਦੇ ਬਾਕੀ ਇਹਦੀ ਜਿਹੜੀ ਖਾਸੀਅਤ ਆ ਵੀ ਇਹਦੀ ਲਿਫਟ ਕਪੈਸਿਟੀ ਆ, ਉਹ ਵੀ 25 ਕੁਆਂਟਲ ਆ ਜੀ।
ਠੀਕ ਆ, ਹਾਂਜੀ। ਕਿੰਨੇ ਆ? 25 ਕੁਆਂਟਲ ਦੀ।
ਹਾਂ, ਆਮ ਟਰੈਕਟਰ ਦੇ ਵਿੱਚ ਤੁਹਾਨੂੰ 25 ਕੁਆਂਟਲ ਨਹੀਂ ਮਿਲਣੀ। ਫਿਰ ਆ ਜੈਕ ਆ ਜੀ, ਆਮ ਇੱਕ ਪਾਸੇ ਜੈਕ ਹੁੰਦਾ ਇੰਨੀ HP ਚ, ਆਪਣੇ ਦੋਨੇ ਪਾਸੇ ਜੈਕ ਆ।
ਠੀਕ ਹੈ ਜੀ। ਠੀਕ ਆ ਬਾਈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਵੀ ਕਈ ਕੰਪਨੀਆਂ ਜੈਕ ਲਾ ਕੇ 2500 ਬਣਾਉਂਦੀਆਂ, 2500 ਪੂਰੀ ਬਣਦੀ ਵੀ ਨਹੀਂ, ਇਹਦੀ ਅੰਦਰੋਂ ਹੀ 2500 ਆ, ਕੰਪਨੀ ਵੱਲੋਂ ਆ।
ਕੰਪਨੀ ਵੱਲੋਂ ਹੀ ਆ 2500।
ਹਾਂਜੀ ਹਾਂਜੀ ਬਾਈ ਜੀ। ਤੇ ਔਰ ਬਾਕੀ ਟਰੈਕਟਰ ਹੈਵੀ ਆ, ਲੰਬਾਈ ਚ ਆ, 5 ਸਾਲ ਦੀ ਵਾਰੰਟੀ ਆ, ਠੀਕ ਹੈ ਜੀ।
ਠੀਕ ਆ। ਠੀਕ ਹੈ ਜੀ।
ਮਤਲਬ ਪੂਰਾ ਟਰੈਕਟਰ ਦੇ ਓਕੇ ਆ, ਹਾਂ, ਸ਼ਾਨਦਾਰ ਟਰੈਕਟਰ ਆ।
ਓਕੇ ਆ, ਸ਼ਾਨਦਾਰ ਚੀਜ਼ ਆ ਪੂਰੀ।
ਹਾਂਜੀ,
ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਸਟਾਰਟਿੰਗ ਤੁਹਾਨੂੰ?
ਰੇਟ ਜੀ ਹਰੇਕ ਦਾ ਮੰਨ ਕੇ ਚੱਲੋ ਅਲੱਗ-ਅਲੱਗ ਹੁੰਦਾ ਥੋੜਾ ਬਹੁਤਾ।
ਜੀ
ਇਹਦਾ ਆਪਾਂ ਜੋ ਰੇਟ ਤੁਸੀਂ ਮੰਨ ਕੇ ਚੱਲੋ ਜੀ, ਇਹ ਇੱਥੇ ਆਪਾਂ ਕੋਡ ਕਰਦੇ ਆ ਜੋ, ਉਹ ਆਪਾਂ 9,80,000 ਰੁਪਇਆ ਰੇਟ ਕੋਡ ਕਰਦੇ ਆ ਜੀ।
ਜੀ।
ਹਾਂਜੀ, ਨਹੀਂ ਜੀ, ਇਹ ਇਕੱਲੇ ਟਰੈਕਟਰ ਦਾ ਪ੍ਰਾਈਸ ਹੁੰਦਾ।
ਡਾਕੂਮੈਂਟ ਪੂਰੇ ਕਰਕੇ? ਠੀਕ ਆ।
ਹਾਂ,
ਜੇ ਡਾਕੂਮੈਂਟ ਫਿਰ ਅੱਡ ਹਨਾ?
ਉਹ ਅਲੱਗ ਹੁੰਦੇ ਆ ਜੀ, ਉਹ ਚਲੋ ਆਪਣਾ ਤੁਸੀਂ ਸੰਪਰਕ ਕਰ ਸਕਦੇ ਹੋ, ਆਪਣੀ ਏਜੰਸੀ ਆ ਕੇ ਮਿਲ ਸਕਦੇ ਹੋ ਜੀ।
ਠੀਕ ਆ ਬਾਈ। ਠੀਕ ਆ ਬਾਈ। ਤੇ ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਦਾ, ਜੇ ਕਿਸੇ ਵੀਰ ਭਰਾ ਨੇ ਨੌਲੇਜ ਲੈਣੀ ਹੈ ਨੰਬਰ।
ਹੈਵੀ ਵਗੈਰਾ ਚੁੱਲ੍ਹਾ ਲੱਗਿਆ ਹੋਇਆ। ਹਾਂਜੀ ਹਾਂਜੀ, ਨੰਬਰ, ਹਾਂਜੀ ਹਾਂਜੀ, ਨੰਬਰ 98145 59836 ਜੀ।
ਠੀਕ ਆ ਜੀ। ਠੀਕ ਆ ਬਾਈ ਜੀ।
ਹਾਂ, 98145।